ਲੁਧਿਆਣਾ ਤੋਂ ਵੱਡੀ ਖਬਰ ਆ ਰਹੀ ਹੈ। ਲੁਧਿਆਣਾ ਦੇ ਵੇਰਕਾ ਮਿਲਕ ਪਲਾਂਟ ਦੇ ਅੰਦਰ ਧਮਾਕਾ ਹੋਇਆ ਹੈ। ਦੇਰ ਰਾਤ ਸਟੀਮਰ ਪਲਾਂਟ ਦੇ ਵਿੱਚ ਦੱਸਦੇ ਕਿ ਜ਼ੋਰਦਾਰ ਬਲਾਸਟ ਦੀ ਖਬਰ ਹੈ। ਇੱਕ ਸ਼ਖਸ ਦੀ ਮੌਤ ਹੋ ਗਈ ਹੈ ਔਰ 6 ਵਿਅਕਤੀ ਇਸ ਦੇ ਵਿੱਚ ਝੁਲਸੇ ਨੇ, ਯਾਨੀ ਕਿ ਵੱਡੇ ਹਾਦਸੇ ਦੀ ਖਬਰ ਹੈ। ਲੁਧਿਆਣਾ ਤੋਂ ਇਹ ਵੱਡਾ ਹਾਦਸਾ ਵਾਪਰਿਆ ਹੈ। ਵੇਰਕਾ ਮਿਲਕ ਪਲਾਂਟ ਦੇ ਅੰਦਰ ਇਹ ਧਮਾਕੇ ਦੀ ਖਬਰ ਹੈ। ਇੱਕ ਸ਼ਖਸ ਦੀ ਮੌਤ ਇਸ ਦੇ ਵਿੱਚ ਦੱਸੀ ਜਾ ਰਹੀ ਹੈ ਔਰ 6 ਵਿਅਕਤੀ ਇਸ ਦੇ ਵਿੱਚ ਝੁਲਸੇ ਨੇ, ਯਾਨੀ ਕਿ ਗੰਭੀਰ ਤੌਰ ਤੇ, ਸੁਭਾਵਿਕ ਤੌਰ ਤੇ ਜ਼ਖਮੀ ਨੇ। ਤਾਂ ਲੁਧਿਆਣਾ ਦਾ ਵੇਰਕਾ ਮਿਲਕ ਪਲਾਂਟ ਜਿੱਥੇ ਧਮਾਕੇ ਦੀ ਖਬਰ ਹੈ। ਦੇਰ ਰਾਤ ਸਟੀਮਰ ਦੇ ਵਿੱਚ ਦੱਸਿਆ ਜਾ ਰਿਹਾ ਹੈ, ਸਟੀਮਰ ਪਲਾਂਟ ਦੇ ਵਿੱਚ ਜ਼ੋਰਦਾਰ ਬਲਾਸਟ ਹੋਇਆ ਹੈ, ਜਿਸ ਦੀਆਂ ਤਸਵੀਰਾਂ ਸਭ ਤੋਂ ਪਹਿਲਾਂ ਦਿਖਾ ਰਹੇ ਹਾਂ News18 Punjab ਤੇ ਤੁਹਾਨੂੰ। ਐਕਸਕਲੂਸਿਵ ਇਹ ਤਸਵੀਰਾਂ ਨੇ ਔਰ ਇੱਕ ਸ਼ਖਸ ਦੀ ਮੌਤ ਦੀ ਖਬਰ ਹੈ, ਤਾਂ ਮੰਦਭਾਗੀ ਖਬਰ ਹੈ। ਇੱਕ ਸ਼ਖਸ ਦੀ ਮੌਤ ਹੋਈ ਹੈ ਔਰ 6 ਵਿਅਕਤੀ ਇਸ ਦੇ ਵਿੱਚ ਝੁਲਸੇ ਦੱਸੇ ਜਾ ਰਹੇ ਨੇ। ਹੋਰ ਵੀ ਅਪਡੇਟ ਜਿਹੜੀ ਹੈ ਅਸੀਂ ਜ਼ਰੂਰ ਆਪਣੇ ਸਹਿਯੋਗੀ ਤੋਂ ਲਵਾਂਗੇ ਕਿ ਆਖਰਕਾਰ ਇਸ ਵੇਲੇ ਦੀ ਸਥਿਤੀ ਕੀ ਹੈ ਔਰ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਦਾ ਹੈ। ਲੁਧਿਆਣਾ ਤੋਂ ਇਹ ਖਬਰ ਹੈ, ਲੁਧਿਆਣਾ ਦਾ ਵੇਰਕਾ ਮਿਲਕ ਪਲਾਂਟ ਜਿੱਥੇ ਕਿ ਇਹ ਧਮਾਕੇ ਦੀ ਖਬਰ ਹੈ ਔਰ ਸਟੀਮਰ ਪਲਾਂਟ ਦੱਸਿਆ ਜਾ ਰਿਹਾ ਹੈ ਜਿਸ ਦੇ ਵਿੱਚ ਜ਼ੋਰਦਾਰ ਧਮਾਕਾ ਹੋਇਆ। ਹਾਲਾਂਕਿ ਇਸ ਦੀ ਵਜ੍ਹਾ ਕੀ ਹੈ ਵੀ ਆਪਣੇ ਆਪ ਦੇ ਵਿੱਚ ਸਵਾਲ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਧਮਾਕਾ ਹੁੰਦਾ ਹੈ ਔਰ ਉਸ ਤੋਂ ਬਾਅਦ ਕੀ ਕੁਝ ਹਾਲਾਤ ਬਣੇ ਨੇ ਔਰ ਇੱਕ ਸ਼ਖਸ ਦੀ ਮੌਤ ਹੋਈ ਦੱਸੀ ਜਾ ਰਹੀ ਹੈ। ਸਿੱਧਾ ਰੁਖ ਕਰਾਂਗੇ ਲੁਧਿਆਣਾ ਤੋਂ, ਰੋਹਿਤ ਗੌੜ ਮੇਰੇ ਸਹਿਯੋਗੀ ਇਸ ਵੇਲੇ ਲਾਈਵ ਮੌਜੂਦ ਨੇ। ਰੋਹਿਤ, ਕੀ ਵਜ੍ਹਾ ਰਹੀ ਹੈ ਇਸ ਧਮਾਕੇ ਦੀ ਔਰ ਹੁਣ ਦੀ ਅਪਡੇਟ ਕੀ ਹੈ, ਕੀ ਕੁਝ ਜਾਣਕਾਰੀ?
ਬਿਲਕੁਲ ਗੁਰਜੋਤ, ਮੈਂ ਇਸ ਵੇਲੇ ਵੇਰਕਾ ਮਿਲਕ ਪਲਾਂਟ ਦੇ ਸਾਹਮਣੇ ਖੜਾ ਹਾਂ। ਤੁਹਾਨੂੰ ਸਭ ਤੋਂ ਪਹਿਲਾਂ ਤਸਵੀਰਾਂ ਦਿਖਾ ਦੇਣਾ ਚਾਹੁੰਦਾ ਵੇਰਕਾ ਮਿਲਕ ਪਲਾਂਟ ਦੇ ਬਾਹਰ ਦੀ ਮੇਨ ਦੀ ਗੇਟ ਦੀ ਤਸਵੀਰਾਂ ਮੈਂ। ਔਰ ਅਮੂਮਨ ਨੋਰਮਲ ਦਿਨਾਂ ਦੀ ਤਰ੍ਹਾਂ ਹੀ ਲੋਕ ਜਿਹੜੇ ਇਹਨਾਂ ਵਿੱਚ ਇਸ ਦੇ ਅੰਦਰ ਕੰਮ ਕਰਨ ਵਾਲੇ ਆ, ਉਹ ਆ ਰਹੇ ਨੇ, ਅੰਦਰ ਜਾ ਰਹੇ ਨੇ ਔਰ ਉਹਨਾਂ ਨੂੰ ਇਸ ਤੱਕ ਕਿ ਕਿਸੇ ਨੂੰ ਵੀ ਇਸ ਚੀਜ਼ ਦੀ ਖਬਰ ਨਹੀਂ ਹੈਗੀ ਕਿ ਇੱਥੇ ਇੱਕ ਬਲਾਸਟ ਹੋਇਆ ਵਾ। ਔਰ ਬਲਾਸਟ ਕਿਸ ਜਗ੍ਹਾ ਤੇ ਹੋਇਆ, ਮੈਂ ਤੁਹਾਨੂੰ ਉਹ ਵੀ ਦਿਖਾ ਦੇਣਾ ਚਾਹੁੰਦਾ, ਕਿਉਂਕਿ ਦੂਰੋਂ ਸਾਨੂੰ ਅੰਦਰ ਜਾਣ ਦੀ ਇਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ ਹੈ। ਪਰ ਇੱਕ ਸ਼ੈੱਡ ਤੁਹਾਨੂੰ ਦਿਖ ਰਿਹਾ ਹੋਊਗਾ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਥੋੜਾ ਜ਼ੂਮ ਕਰਕੇ ਦਿਖਾ ਸਕਣ ਕਿ ਇੱਕ ਸ਼ੈੱਡ ਦਿਖ ਰਿਹਾ ਹੋਊਗਾ, ਉਹ ਸਟੀਮਰ ਪਲਾਂਟ ਹੈਗਾ ਵਾ। ਸਟੀਮਰ ਪਲਾਂਟ ਹੈ ਜਿਹੜਾ ਤੁਹਾਨੂੰ ਅਸੀਂ ਦਿਖਾ ਪਾ ਰਹੇ ਹਾਂ। ਇਸੀ ਪਲਾਂਟ ਦੇ ਅੰਦਰ ਬਲਾਸਟ ਹੋਇਆ ਵਾ ਔਰ ਇਸ ਪਲਾਂਟ ਦੇ ਅੰਦਰ ਜਿਹੜੀ ਹੈ ਸਟੀਮ ਇਕੱਠੀ ਕੀਤੀ ਜਾਂਦੀ ਹੈ, ਸੁੱਕਾ ਦੁੱਧ ਤਿਆਰ ਕੀਤਾ ਜਾਂਦਾ ਵਾ। ਸੁੱਕਾ ਦੁੱਧ, ਸੁੱਕੇ ਦੁੱਧ ਵਾਸਤੇ ਜਿਹੜੀ ਸਟੀਮ ਹੁੰਦੀ ਹੈ ਉਹ ਇੱਥੇ ਤਿਆਰ ਕੀਤੀ ਜਾਂਦੀ ਹੈ। ਔਰ ਇਸ ਸਟੀਮਰ ਪਲਾਂਟ ਦੇ ਹੀ ਇੰਚਾਰਜ ਜਿਹੜੇ ਹੈਗੇ ਨੇ ਕੁਨਾਲ ਜੈਨ ਜਿਹੜੇ ਹੈਗੇ ਨੇ, ਉਹਨਾਂ ਦੀ ਸੂਤਰਾਂ ਮੁਤਾਬਿਕ ਜਿਹੜੀ ਹੈ ਮੌਤ ਦੀ ਪੁਸ਼ਟੀ ਕੀਤੀ ਜਾ ਰਹੀ ਹੈ। ਅਸੀਂ ਅਧਿਕਾਰਿਕ ਤੌਰ ਤੇ ਹਜੇ ਤੱਕ ਸਾਨੂੰ ਕਿਸੇ ਨੇ ਦੱਸਿਆ ਨਹੀਂ ਹੈ, ਇਸ ਕਰਕੇ ਅਸੀਂ ਵੀ ਅਧਿਕਾਰਿਕ ਤੌਰ ਤੇ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ ਹਾਂ। ਪਰ ਜਿਹੜੀ ਸਾਡੇ ਸੂਤਰ ਦੱਸੇ ਜਾ ਰਹੇ ਨੇ ਕਿ ਉਹਨਾਂ ਦੀ ਮੌਕੇ ਤੇ ਹੀ ਮੌਤ ਹੋਈ ਹੈ, ਕਿਉਂਕਿ ਕੱਲ ਵਿਸ਼ਵਕਰਮਾ ਡੇ ਸੀਗਾ। ਵਿਸ਼ਵਕਰਮਾ ਡੇ ਦੇ ਦਿਨ ਹੀ ਉਸ ਪਲਾਂਟ ਨੂੰ ਚੈੱਕ ਕੀਤਾ ਜਾਂਦਾ ਵਾ। ਚੈਕਿੰਗ ਦੇ ਦੌਰਾਨ ਹੀ ਜਿਹੜਾ ਵਾ ਇਹ ਬਲਾਸਟ ਹੋਇਆ ਵਾ ਔਰ ਇਸ ਵੇਰਕਾ ਪਲਾਂਟ ਦੇ ਅੰਦਰ ਉਸ ਵੇਲੇ ਦੇਰ ਰਾਤ ਖਲਬਲੀ ਮਚੀ ਹੈ ਜਿਸ ਵੇਲੇ ਲੋਕ ਜਿਹੜੇ ਅੰਦਰ ਇੱਕਦਮ ਹੜਕੰਪ ਮਚ ਗਿਆ ਕਿਉਂਕਿ ਬਲਾਸਟ ਹੋਇਆ। ਬਲਾਸਟ ਹੋਣ ਤੋਂ ਬਾਅਦ ਕਿਸੇ ਨੂੰ ਵੀ ਜਿਹੜੇ ਲੋਕ ਹੈਗੇ ਨੇ, ਇਹਨਾਂ ਨਾਲ ਗੱਲ ਕਰ ਰਹੇ ਨੇ। ਸਰ, ਅੰਦਰ ਕੋਈ ਬਲਾਸਟ ਹੁਆ ਹੈ, ਕੈਸੇ ਹੁਆ ਹੈ?
ਹੋਇਆ ਜੀ, ਕੁਨਾਲ ਜੈਨ ਦਾ ਹੋਇਆ। ਉਹਨੂੰ ਡਿਊਟੀ ਤੇ ਬੁਲਾਇਆ ਸੀ, ਆਫ ਡਿਊਟੀ ਸੀ ਉਹਦੀ, ਕੱਲ੍ਹ ਛੁੱਟੀ ਸੀਗੀ। ਉਹਨੂੰ ਸਵੇਰ ਦੇ ਫੋਨ ਆਉਂਦੇ ਸੀ, ਤੂੰ ਡਿਊਟੀ ਤੇ ਆ, ਡਿਊਟੀ ਤੇ ਆ। ਉਹ ਡਿਊਟੀ ਤੇ ਵੀ ਗਿਆ, ਦੁਪਹਿਰੇ ਵੀ ਗਿਆ, ਫੇਰ ਗਿਆ। ਉਹਦੇ ਰਜਿਸਟਰ ਤੇ ਉਹਨਾਂ ਕੈਮਰੇ ਚੈੱਕ ਕਰੋ। ਉਹਰੇ ਆ ਕੇ ਹੀ ਜਾ ਕੇ ਕਦੋਂ ਦੇਖਿਆ ਉਹਨੇ ਵੀ ਡਿਊਟੀ ਤੇ ਰਾਤੀ ਉਹਨੂੰ ਫੋਨ ਆਇਆ ਸੀ, ਰਾਤੀ ਇਕੱਠੇ ਸੀ ਸਾਰੇ।
ਤੁਸੀਂ ਕੌਣ ਹੋ?
ਮੈਂ ਉਹਦਾ ਫਰੈਂਡ ਆ।
ਅੱਛਾ,
ਤੇ ਉਹਦੇ ਰਾਤੀ ਸਾਡੇ ਨਾਲ ਪੂਰਾ ਸਾਡਾ ਕੋਈ ਫੰਕਸ਼ਨ ਸੀ, ਬਰਥਡੇ ਪਾਰਟੀ ਸੀ, ਉਹਨੂੰ ਉੱਥੋਂ ਫੋਨ ਆਉਂਦੇ ਪਏ ਸੀਗੇ ਵੀ ਤੁਸੀਂ ਆਓ ਆਓ। ਉਹ ਉੱਥੇ ਆਇਆ ਆਫ ਡਿਊਟੀ ਤੇ, ਤੁਸੀਂ ਕੱਲ੍ਹ ਚੈੱਕ ਕਰਾ ਲਓ। ਸਿਰਫ ਉਹ ਕੀ ਨਾਮ ਬੋਇਲਰ ਸੀ, ਉਹ ਸਿਰਫ ਚੈੱਕ ਕਰਾਉਣਾ ਸੀ ਉਹਨਾਂ ਨੇ। ਚੈੱਕ ਕਰਾਉਣ ਦੇ ਤੁਸੀਂ ਦਿਨੇ ਚੈੱਕ ਕਰਾਓ, ਰਾਤ ਨੂੰ ਕੌਣ ਚੈੱਕ ਕਰਾਉਂਦਾ ਵਾ? ਇਕੱਲਾ ਬੰਦਾ ਆਇਆ, ਉਹਨੂੰ ਕਿਆ ਕੰਮ ਹੋ ਗਿਆ ਸਾਡਾ ਮੁੰਡੇ ਦਾ, ਹੱਸਦਾ ਖੇਡਦਾ ਪਰਿਵਾਰ।
ਉਹਨਾਂ ਦੀ ਪਤਨੀ ਵੀ ਇੱਥੇ ਕੰਮ ਕਰਦੀ ਹੈ?
ਪਤਨੀ ਵੀ ਇੱਥੇ ਕੰਮ ਕਰਦੇ ਨੇ।
ਠੀਕ ਹੈ।
ਉਹਨਾਂ ਦੇ ਇੱਕ ਛੋਟਾ ਬੱਚਾ ਵਾ, ਦੋ ਬੱਚੇ ਆ, ਇੱਕ ਲੜਕੀ ਆ, ਇੱਕ ਲੜਕਾ ਵਾ। ਬਹੁਤ ਪਰੇਸ਼ਾਨ ਹੈ ਇਸ ਟਾਈਮ ਪਰਿਵਾਰ ਉਹਨਾਂ ਦਾ।
ਨਹੀਂ, ਆਫ ਡੇ ਦੇ ਦਿਨ ਉਹਨਾਂ ਨੂੰ ਬੁਲਾਇਆ ਕਿਉਂ ਗਿਆ? ਜਦ ਆਫ ਸੀਗਾ, ਛੁੱਟੀ ਸੀਗੀ, ਵਿਸ਼ਵਕਰਮਾ ਦੀ ਛੁੱਟੀ ਦਿੱਤੀ ਗਈ ਸੀਗੀ, ਤੇ ਅੱਜ ਇਸ ਪਲਾਂਟ ਦੇ ਵਿੱਚ ਕਿਉਂ?
ਸਰ, ਇਹ ਇਨਵੈਸਟੀਗੇਸ਼ਨ ਦਾ ਮਾਮਲਾ ਹੈ, ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਵੀ ਕਿੱਦਾਂ ਉਹਨਾਂ ਨੂੰ ਬੁਲਾਇਆ ਗਿਆ ਆਫ ਟਾਈਮ ਤੇ। ਇੰਨਾ ਵੱਡਾ ਹਾਦਸਾ ਹੋਇਆ ਹੈ, ਤੁਸੀਂ ਅੰਦਰ ਜਾ ਕੇ ਪੂਰਾ ਕਵਰੇਜ ਕਰੋ ਵੀ ਕਿੰਨਾ ਸਰ 400 ਟਨ ਦਾ, 400 ਕਿਲੋ ਦਾ ਉਹ ਜਿਹੜਾ ਢੱਕਣ ਹੈ, ਪੂਰਾ ਪਿੱਛੋਂ ਪ੍ਰੈਸ਼ਰ ਆਇਆ ਹੈ।
ਸਰ, ਸਾਨੂੰ ਤਾਂ ਅੰਦਰ ਹੀ ਨਹੀਂ ਜਾਣ ਦਿੱਤਾ ਜਾਂਦਾ, ਅਸੀਂ ਤਾਂ ਗੇਟ ਤੇ ਹੀ ਖੜੇ ਹਾਂ।
ਨਹੀਂ ਨਹੀਂ ਸਰ, ਤੁਹਾਨੂੰ ਕਵਰ ਹੀ ਕਰਨਾ ਪਏਗਾ। ਤੁਹਾਨੂੰ ਸਰ ਐਦਾਂ ਨਹੀਂ ਪਤਾ ਲੱਗੇਗਾ, ਪੂਰਾ ਦਾ ਪੂਰਾ ਬਲਾਸਟ ਹੋਇਆ ਸਰ ਉੱਥੇ। ਅਸੀਂ ਅੰਦਰ ਜਾ ਕੇ ਦੇਖੇ ਸਰ, ਉਹਦੇ ਵਿੱਚ ਪੰਜ ਬੰਦੇ ਜਿਹੜੇ ਸਾਨੂੰ ਪਤਾ ਲੱਗਿਆ, ਪੰਜ ਬੰਦੇ ਇੰਜਰਡ ਨੇ,
ਕਿੰਨੇ ਲੋਕ ਝੁਲਸੇ ਹੋਏ ਨੇ?
ਕਿਹੜੇ ਡੀਐਮਸੀ ਆ?
ਇੱਕ ਸਾਡੇ ਹਾਂ ਜਿਹੜੇ ਡੀਐਮਸੀ ਚ ਐਡਮਿਟ ਨੇ,
ਜਿਹੜੇ ਡੀਐਮਸੀ ਆ, ਪੰਜ ਬੰਦੇ ਹੈਗੇ ਨੇ, ਦੋ ਰਘੁਨਾਥ ਮੰਦਰ ਸੀ। ਸੁਣਨ ਚ ਆਇਆ ਦੋ ਬੱਚੇ ਉਹ ਇਦਾਂ ਹੀ ਉਹਨਾਂ ਨੂੰ ਛੁੱਟੀ ਦੇਤੀ।
ਤਿੰਨ ਬੰਦੇ ਉੱਧਰ।
ਜਦ ਉਹਨਾਂ ਦੀ ਬੋਡੀ ਦੇਖੀ, ਪੱਟੀਆਂ ਬੰਨੀਆਂ ਹੋਈਆਂ, ਉਹਨਾਂ ਨੂੰ ਕਿਹਾ ਵੀ ਜਾ ਕੇ ਇੱਥੇ ਐਡਮਿਟ ਹੋ ਜਾਓ, ਤੁਹਾਡੇ ਟੀਕਿਆਂ ਦੇ ਨਾਲ ਤੁਹਾਡੀ ਦਰਦ ਰੋਕਤੀ ਆ, ਤੁਹਾਨੂੰ ਘਰ ਤੋਰਤਾ। ਅਸੀਂ ਅੱਗੇ ਉਹਨੂੰ ਨਹੀਂ ਪਤਾ ਕਿਉਂਕਿ ਅਸੀਂ ਆਪਣਾ ਪੇਸ਼ੈਂਟ ਦੇਖ ਰਹੇ ਸੀਗੇ। ਪਰ ਬਹੁਤ ਬੁਰਾ ਹਾਲ ਆ, ਕੋਈ ਜਾਣੀ ਕਿ ਹਜੇ ਪਤਾ ਨਹੀਂ ਲੱਗਿਆ ਵੀ ਸਾਡੇ ਲਈ ਕੀ ਕਰ ਰਹੇ, ਕੀ ਨਹੀਂ ਕਰ ਰਹੇ।
ਕੋਈ ਸਾਜ਼ਿਸ਼ ਲੱਗਦੀ ਹੈ?
ਸਾਜ਼ਿਸ਼ ਦਾ ਨਹੀਂ ਕਹਿ ਸਕਦੇ, ਪਰ ਇਹਨਾਂ ਨੂੰ
ਸਰ, ਇਨਵੈਸਟੀਗੇਸ਼ਨ ਦਾ ਮਾਮਲਾ ਹੈਗਾ ਸਰ, ਅਸੀਂ ਇਹਦੇ ਉੱਪਰ ਕੋਈ ਕਰ ਨਹੀਂ ਸਕਦੇ ਕਿਉਂਕਿ ਸਾਡਾ ਸਰ ਭਰਾ ਗਿਆ, ਸਾਡਾ ਜ਼ਿੰਦਗੀ ਦਾ ਜਿਹਦਾ ਮਤਲਬ ਯਾਨੀ ਕਿ ਸਾਡਾ ਜਿਗਰੀ ਯਾਰ, ਅਸੀਂ ਇੱਕ ਜਿਗਰੀ ਯਾਰ ਹੈ ਸਾਡਾ ਸਰ, ਉਹ ਗਿਆ ਸਰ।
ਇਨਵੈਸਟੀਗੇਸ਼ਨ।
ਉਮਰ ਦੇਖੋ ਬੰਦੇ ਦੀ ਕੀ ਹੁੰਦੀ ਹੈ ਸਰ, 43 ਸਾਲ ਦੀ ਉਮਰ, ਛੋਟੇ ਛੋਟੇ ਉਹਦੇ ਬੱਚੇ ਨੇ ਸਰ, ਉਹਦੀ ਸਾਰੀ ਜ਼ਿੰਦਗੀ ਰੁੱਲ ਗਈ ਸਰ। ਉਹਦੀ ਮਿਸਿਸ ਹੈ ਸਰ, ਕੰਟਰੈਕਟ ਬੇਸਿਸ ਤੇ ਸਰ ਉਰੇ ਲੱਗੀ ਹੋਈ ਸੀਗੀ, ਉਹ 10 ਸਾਲ ਹੋ ਗਏ ਸਰ ਕੰਟਰੈਕਟ ਬੇਸਿਸ ਤੇ ਪੂਰੀ ਸ਼ੀ, ਹਾਂ ਪੂਰੀ HR, MBA HR ਹੈ ਸਰ।
HR department.
ਪੂਰੀ ਜ਼ਿੰਦਗੀ ਦੇਤੀ ਉਹਨਾਂ ਨੇ ਆਪਣੀ।
ਸਰ, ਉਹਦਾ ਇੱਕ ਸੁਪਨਾ ਸੀਗਾ ਬਈ ਯਾਨੀ ਕਿ ਮੇਰੀ ਮਿਸਿਸ ਨੂੰ
ਇਹ ਪਲਾਂਟ ਹੈ ਕਿਸ ਚੀਜ਼ ਦਾ ਵਾ,
ਵੇਰਕਾ ਦੁੱਧ ਦਾ।
ਸਰ ਵੇਰਕਾ ਦਾ ਹੈ ਇਹ।
ਨਹੀਂ, ਇਹ ਕਿਸ ਤੇ ਜਿਹ ਚ ਬਲਾਸਟ ਹੋਇਆ, ਕਿਹੜਾ ਪਲਾਂਟ ਹੈਗਾ ਵਾ?
ਬੋਇਲਰ ਸੀਗਾ, ਬੋਇਲਰ ਮੇਨ ਬੋਇਲਰ ਦੇ ਸੀਗੇ। ਇਹ ਸਾਰਾ ਕੁਝ ਇਹਨਾਂ ਦੇ ਨਾਂ ਤੇ ਜੋ ਵੀ ਚੱਲਦਾ ਵਾ, ਮੇਨ ਇਹ ਹੈੱਡ ਸੀਗੇ ਉੱਥੇ ਦੇ। ਪਤਾ ਨਹੀਂ ਹੁਣ ਸਾਨੂੰ ਨਹੀਂ ਸਮਝ ਇਹ ਕੀ ਹੋਇਆ ਇਹਨਾਂ ਦੇ, ਕਿਉਂ ਇਹਨੂੰ ਡਿਊਟੀ ਤੇ ਬਾਰ-ਬਾਰ ਬੁਲਾਉਂਦੇ ਗਏ। ਅਸੀਂ ਕਹਿੰਦੇ ਇਨਕੁਆਇਰੀ ਹੋਣੀ ਚਾਹੀਦੀ ਹੈ ਇਸ ਚੀਜ਼ ਦੀ ਪੂਰੀ ਪ੍ਰੋਪਰ।
ਪੂਰੀ ਇਨਕੁਆਇਰੀ ਹੋਵੇ।
ਸਰ, ਇਹਦੇ ਵਿੱਚ ਕੀ ਹੈ ਵੀ ਸਾਨੂੰ ਪ੍ਰੋਪਰ ਇਨਫੋਰਮੇਸ਼ਨ ਸਰ ਬਿਲਕੁਲ ਅੰਦਰ ਦੀ ਨਹੀਂ ਹੈਗੀ। ਇਹ ਟਰਾਇਲ ਬੇਸਿਸ ਦੇ ਉੱਪਰ ਅਗਲਾ ਗਿਆ ਸੀਗਾ ਸਰ, ਡਿਊਟੀ ਦਾ ਇੰਨਾ ਵੱਡਾ ਪੱਕਾ ਸੀਗਾ ਸਰ, ਕੀੜਾ ਸੀਗਾ ਇਹ, ਮਤਲਬ ਇੰਨੇ ਸਾਲਾਂ ਦਾ ਜੋਬ ਕਰ ਰਿਹਾ ਸੀਗਾ। ਇਹਨੂੰ ਕੁਨਾਲ ਨਾਮ ਸੀਗਾ ਬੰਦੇ ਦਾ। ਉਹਦਾ ਕੀ ਹੋਇਆ ਸਰ, ਪਹਿਲਾਂ ਤਾਂ ਸਵੇਰੇ ਟਰਾਇਲ ਕਰਾਇਆ, ਟਰਾਇਲ ਕਰਕੇ ਗਿਆ, ਫਿਰ ਰਾਤੀ ਸਰ ਮਤਲਬ ਇਹਨੂੰ ਦੁਬਾਰਾ ਤੋਂ ਬੁਲਾਇਆ ਗਿਆ ਆਫ ਡਿਊਟੀ ਤੇ।
ਕਿੰਨੇ ਵਜੇ ਬੁਲਾਇਆ ਗਿਆ?
ਰਾਤੀ
ਕਿੰਨੇ ਵਜੇ?
ਆ 10 ਵਜੇ ਦਾ ਟਾਈਮ ਹੋਏਗਾ, 10 ਵਜੇ ਦਾ ਟਾਈਮ ਹੋਏਗਾ ਜਦੋਂ ਇਹਨਾਂ ਨੂੰ ਬੁਲਾਇਆ ਗਿਆ,
10 ਵਜੇ, ਨੀਅਰ 10 ਵਜੇ, 10 ਵਜੇ ਬੁਲਾਇਆ ਗਿਆ। ਵੀ ਦੱਸੋ, ਹਨੇਰੇ ਦੇ ਵਿੱਚ ਤੁਸੀਂ ਉਹ ਤੋਂ ਟਰਾਇਲ ਕਰਾ ਰਹੇ ਹੋ, ਤੁਸੀਂ ਦਿਨੇ ਕਰਾ ਲਓ।
ਟਰਾਇਲ ਕਰਾ ਰਹੇ
ਟਰਾਇਲ ਕਰਾ ਕੇ ਵੀ ਤੁਸੀਂ ਕਿਹੜਾ ਰਾਤੀ ਚਾਲੂ ਕਰ ਲੈਣਾ ਸੀ ਉਹਨੂੰ ਬੋਇਲਰ ਨੂੰ? ਕਰਨਾ ਤਾਂ ਔਨ ਡਿਊਟੀ ਸੁਬਾਹ ਹੀ ਸੀ ਨਾ, ਉਹਨੂੰ ਰਾਤੀ ਕਿਉਂ ਬੁਲਾਇਆ ਗਿਆ? ਸਾਨੂੰ ਇਹ ਨਹੀਂ ਸਮਝ ਆ ਰਹੀ।
ਔਰ ਸਰ ਥੋੜੇ ਦਿਨ ਪਹਿਲਾਂ ਇਹਦੀ ਮੇਨਟੇਨੈਂਸ ਚੱਲ ਰਹੀ ਸੀਗੀ, ਮੇਨਟੇਨੈਂਸ ਤੋਂ ਬਾਅਦ ਟਰਾਇਲ ਹੋ ਰਹੀ ਸੀਗੀ। ਤੁਸੀਂ ਰਾਤੀ ਅਗਰ ਟਰਾਇਲ ਕਰੋਗੇ ਸਰ, ਉਹਦੇ ਵਿੱਚ ਕੀ ਨਿਕਲੇਗਾ? ਉਹਦੇ ਵਿੱਚ ਆਹ ਨਿਕਲਿਆ, ਸਾਡਾ ਜਿਹੜਾ ਜਿਗਰੀ ਯਾਰ ਚਲਾ ਗਿਆ।
ਬਿਲਕੁਲ ਗੁਰਜੋਤ, ਤੁਸੀਂ ਦੇਖ ਸਕਦੇ ਹੋ ਕਿ ਇਸ ਚੀਜ਼ ਦੀ ਇਨਕੁਆਇਰੀ ਜਿਹੜੀ ਹੈ ਉਹ ਮੰਗ ਕੀਤੀ ਜਾ ਰਹੀ ਹੈ। ਉਹਨਾਂ ਦੇ ਦੋਸਤ, ਉਹਨਾਂ ਦੇ ਪਰਿਜਨ ਜਿਹੜੇ ਨੇ ਉਹ ਹੁਣ verka milk plant ਦੇ ਵਿੱਚ ਪਹੁੰਚੇ ਨੇ ਔਰ ਇਹ ਐਕਸਕਲੂਸਿਵ ਸਾਡੇ ਕੋਲ ਇੰਟਰਵਿਊ ਹੈ ਉਹਨਾਂ ਦੇ ਘਰਦਿਆਂ ਦਾ, ਜਿਸ ਦੇ ਵਿੱਚ ਉਹਨਾਂ ਨੇ ਖੁਦ ਇਸ ਚੀਜ਼ ਨੂੰ ਕਮਿਟ ਕੀਤਾ ਹੈ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ। ਹੁਣ ਇਸ ਚੀਜ਼ ਦੀ ਅਸੀਂ ਪੁਸ਼ਟੀ ਕਰਦੇ ਹਾਂ ਕਿ ਕੁਨਾਲ ਜੈਨ ਦੀ ਮੌਤ ਹੋ ਚੁੱਕੀ ਹੈ ਔਰ ਇਸ ਚੀਜ਼ ਦੇ ਵਿੱਚ ਉਹਨਾਂ ਦੇ ਘਰਦਿਆਂ ਦਾ ਕਹਿਣਾ ਹੈ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ। ਉਹਨਾਂ ਦੇ ਦੋ ਬੱਚੇ ਹੈ, ਉਹਨਾਂ ਦੀ ਪਤਨੀ ਇਸੀ verka milk plant ਦੇ ਅੰਦਰ ਜਿਹੜੇ ਨੇ HR ਦੇ ਤੌਰ ਦੇ ਉੱਤੇ ਕੰਮ ਕਰ ਰਹੇ ਨੇ ਤੇ ਉਹਨਾਂ ਨੇ ਵੀ ਇਸ ਚੀਜ਼ ਦੀ ਜਿਹੜੀ ਹੈ ਆਵਾਜ਼ ਚੁੱਕੀ ਹੈ। ਉਹਨਾਂ ਨੇ ਵੀ ਕਿਹਾ ਵਾ ਕਿ ਜਦ ਇੱਕ ਚੀਜ਼ ਦੀ ਛੁੱਟੀ ਦਿੱਤੀ ਗਈ ਸੀਗੀ, ਵਿਸ਼ਵਕਰਮਾ ਡੇ ਦੀ ਉਹਨਾਂ ਦੀ ਛੁੱਟੀ ਸੀਗੀ, ਤਾਂ ਉਸੇ ਰਾਤ ਨੂੰ ਕੀ ਇੰਨੀ ਵੱਡੀ ਐਮਰਜੈਂਸੀ ਪੈ ਗਈ ਕਿ ਸਟੀਮਰ ਪਲਾਂਟ ਨੂੰ ਚੈੱਕ ਕਰਨਾ ਪਿਆ, ਦੇਰ ਰਾਤ ਉਸ ਦੀ ਚੈਕਿੰਗ ਕਰਵਾਉਣੀ ਪਈ ਔਰ ਉਸ ਕੁਨਾਲ ਜੈਨ ਜਿਹੜੇ ਕਿ ਇਸ ਪਲਾਂਟ ਦੇ ਇੰਚਾਰਜ ਸੀਗੇ, ਉਹਨਾਂ ਨੂੰ ਦੇਰ ਰਾਤ ਆਪਣੇ ਘਰ ਦੀ ਪਾਰਟੀ ਛੱਡ ਕੇ ਇੱਥੇ ਆਣਾ ਪਿਆ।
ਜੀ
ਇੱਥੇ ਆ ਕੇ ਉਹਨਾਂ ਨੇ ਜਦੋਂ ਚੈਕਿੰਗ ਕੀਤੀ ਤਾਂ ਉਸੇ ਦੌਰਾਨ ਉਹ ਬਲਾਸਟ ਹੋ ਜਾਂਦਾ ਵਾ ਔਰ ਕੁਨਾਲ ਜੈਨ ਦੀ ਮੌਤ ਹੋ ਜਾਂਦੀ ਹੈ, ਮੌਤ ਹੋ ਜਾਂਦੀ ਹੈ। ਔਰ ਕਿਹਾ ਜਾਂਦਾ ਹੈ 5 ਤੋਂ 6 ਲੋਕ ਜਿਹੜੇ ਹੈਗੇ ਨੇ ਉਹ ਝੁਲਸੇ ਨੇ ਔਰ ਉਹਨਾਂ ਨੂੰ ਵੀ ਮੌਕੇ ਤੇ ਦੋ ਲੋਕਾਂ ਨੂੰ ਛੁੱਟੀ ਦੇ ਦਿੱਤੀ।
ਜੀ, ਠੀਕ ਹੈ,
ਇੰਨੀ ਕਾਹਲੀ ਕਾਹਲੀ ਦੇ ਵਿੱਚ ਇਹ ਕੀਤਾ ਗਿਆ ਕਿ ਕਿਸੇ ਤਰੀਕੇ ਦੀ ਇਹ ਖਬਰ ਬਾਹਰ ਨਾ ਨਿਕਲ ਪਾਏ। ਤਾਂ ਇਸ ਚੀਜ਼ ਨੂੰ ਲੈ ਕੇ ਜਦ News18 ਤੱਕ ਇਹ ਗੱਲ ਪਹੁੰਚੀ ਤਾਂ ਅਸੀਂ ਸਭ ਤੋਂ ਪਹਿਲਾਂ ਇੱਥੇ ਪਹੁੰਚੇ ਹਾਂ ਔਰ ਇਸ ਚੀਜ਼ ਨੂੰ ਅਸੀਂ ਪ੍ਰਾਥਮਿਕਤਾ ਤੌਰ ਦੇ ਉੱਤੇ ਅਸੀਂ ਇਸ ਚੀਜ਼ ਨੂੰ ਦਿਖਾ ਰਹੇ ਹਾਂ ਕਿ ਇਹ ਇਸ ਪਲਾਂਟ ਦੇ ਵਿੱਚ ਕਿਸ ਤਰੀਕੇ ਨਾਲ ਬਲਾਸਟ ਹੋਇਆ।
ਠੀਕ ਹੈ ਜੀ।